ਇਹ ਤੇ ਚੰਡੀਗੜ੍ਹ ਜਿਲ੍ਹੇ ਕੋਰਡ ਦੇ ਨੱਕਾ ਲਗਾਇਆ ਹੋਇਆ ਸੀਗਾ ਕਿ ਐਸੇ ਸਾਨੂੰ ਕਿਸੇ ਇਨਫੋਰਮਰ ਨੇ ਦੱਸਿਆ ਕਿ ਕੋਈ ਇੱਕ ਦਿਨ ਚੰਡੀਗੜ੍ਹ ਤੋਂ ਮਡਾ ਸਕੂਟਰ ਤੇ ਐਕਟਿਵਾ ਤੇ ਦਰਮ ਲੈ ਕੇ ਆ ਰਿਹਾ ਹੈਗਾ ਅਸੀਂ ਜਦੋਂ ਉਹਨੂੰ ਰੋਕਿਆ ਤਾਂ ਉਹਦੇ ਖੋਲੋਂ ਤੁਹਾਨੂੰ ਕਾਫੀ ਮਾਤਰਾ ਵਿੱਚ 36 ਬੋਤਲਾਂ ਰਾਇਲ ਸਟੈਗ ਫੋਰ ਸੈਡਨ ਚੰਡੀਗੜ੍ਹ ਜਿਹੜੀ ਦਾਲੂ ਦੇ ਬਰਾਮਦ ਹੋਈ ਗਿਆ ਤੇ ਸਾਡੇ ਸੀਨੀਅਰ ਅਫਸਰ ਸਾਡੇ ਡਿਸਟ੍ਰਿਕਟ ਕਮਿਸ਼ਨਰ ਸ਼੍ਰੀ ਸੁਖਮਤਰਾ ਜੀ ਉਹਨਾਂ ਦੇ ਹੁਕਮ ਅਨੁਸਾਰ ਅਸੀਂ ਅਲੱਗ-ਅਲੱਗ ਜਗ੍ਹਾ ਤੇ ਚੰਡੀਗੜ੍ਹ ਦੇ ਜਿਹੜੇ ਬਾਉਂਡਰਸ ਨੇ ਜਿਵੇਂ ਮੇਰੇ ਗਿਰਮਪੁਰ ਦਾ ਏਰੀਆ ਹੈਗਾ ਤਾਂ ਜਿੱਥੇ ਨਾਕਾ ਲਗਾਏ ਹੋਏ ਨੇ ਤਾਂ ਕਿ ਚੰਡੀਗੜ੍ਹ ਤੋਂ ਜਿਹੜੀ ਸ਼ਰਾਬ ਹੈ ਇਲੀਗਲ ਮੂਵਮੈਂਟ ਜਿਹੜੀ ਨਾ ਹੋਵੇ ਉਹਨੂੰ ਰੋਕਣ ਵਾਸਤੇ ਤੇ ਉੱਥੇ ਮੱਦੇਨਜ਼ਰ ਅੱਜ ਇੱਕ ਨਾਕਾ ਲਗਾਉ ਲਗਾਇਆ ਗਿਆ ਸਾਡੇ ਕੋਲ ਪਹੁੰਚ ਸ਼ਕਤੀ ਦੀ ਇਹ ਬੰਦਾ ਆਇਆ। ਆ ਵੀ ਪਹਿਲਾਂ ਵੀ ਸ਼ਰਾਬ ਖੜੀ ਆ ਤੁਸੀਂ ਨਾਕੇ ਕਾਫੀ ਲੱਗਦੇ ਆ। ਹਾਂਜੀ ਇਹ ਚੰਡੀਗੜ੍ਹ ਤੋਂ ਕਾਫੀ ਮਾਤਰਾ ਦੇ ਵਿੱਚ ਇਸ ਤਰ੍ਹਾਂ ਇਲੀਗਲ ਮੂਵਮੈਂਟਸ ਹੁੰਦੀਆਂ ਨੇ ਜਿਹੜੇ ਬੂਟਲੈਗਰ ਮਟਾ ਲੋ ਇਲੀਗਲ ਮੂਵਮੈਂਟਸ ਕਰਦੇ ਨੇ ਤਾਂ ਕਿ ਉਹਨੂੰ ਰੋਕਣ ਵਾਸਤੇ ਆਲੇ-ਵਲੇ ਉਹ ਜਿਹੜੇ ਨਕਲ ਲਗਾਏ ਜਾਂਦੇ ਨੇ ਉਹਨੂੰ ਕੈਚ ਕੀਤਾ ਜਾ ਸਕਦਾ ਇਹਨਾਂ ਖਿਲਾਫ ਸਖਤ ਕਾਰਵਾਈ ਨਹੀਂ ਹੁੰਦੀ ਕਿ ਦਾਰਵਾਜ਼ਾ ਦੀ ਨਾ ਬੰਦਣੀ ਚਾਹੀਦੀ ਦੇਖੋ ਸਾਡੇ ਵੱਲੋਂ ਹਮੇਸ਼ਾ ਮਤਲਬ ਅਦਾਲਤ ਨੂੰ ਵੀ ਬੇਨਤੀ ਕੀਤੀ ਜਾਂਦੀ ਹੈ ਕਿ ਵੱਧ ਤੋਂ ਸਖਤ ਕਾਰਵਾਈ ਕੀਤੀ ਜਾਵੇ ਇਹਨਾਂ ਨੂੰ ਤਾਂ ਕਿ ਉਹਦੀ ਸਜ਼ਾ ਮਿਲੇ ਦੁਵਾਰਾ ਨਾ ਕਰਨ ਤਾਂ ਅਸੀਂ ਇਹਨਾਂ ਨੂੰ ਵੀ ਹਰਾਇਤ ਕਰਦੇ ਆ ਕਿ ਵੀ ਇਹੋ ਜੇ ਕੰਮ ਨਾ ਕਰੋ ਕਿਉਂਕਿ ਇਹਦਾ ਸਰਕਾਰ ਦਾ ਵੀ ਮਨਲੀਆ ਖਰਾਬ ਹੁੰਦਾ ਹੈਗਾ ਲੋਕਾਂ ਦੀ ਵੀ ਤੇਹ ਤਰ੍ਹਾਂ ਖਲਵਾੜ ਕੀਤਾ ਜਾਂਦਾ ਹੈ ਇਸ ਤਰ੍ਹਾਂ ਤੇ ਇਹਨਾਂ ਦਾ ਆਪਦਾ ਵੀ ਨੁਕਸਾਨ ਹੁੰਦਾ ਹੈ ਇਹ ਮੋਮੈਂਟਲਿਕ ਵਰਤਨਾਕਤੀ ਲਗਾ ਆਇਆ ਰਹਿ ਨਾ ਕੰਮ ਨਹੀਂ ਹੋ ਰਹੀ ਇਹ ਇਲਾਕੇ ਤੇ ਕੋਈ ਮੂਮੈਂਟ ਹੁੰਦੀ ਰਹਿੰਦੀ ਲਾਕੇ ਇਸ ਦੀ ਕਿਉਂਕਿ ਜਿਲ੍ਹਪੁਰ ਦੇ ਵਿੱਚ ਜਿਵੇਂ ਹਰਿਆਣਾ ਨੂੰ ਵੀ ਕੁਝ ਇੰਪੋਰਟ ਪੰਚਕੁਲਾ ਵਾਲੀ ਸਾਈਡ ਤੇ ਟੱਚ ਕਰਦਾ ਕੁਝ ਨਾਕੇ ਕਦੇ ਉੱਤੇ ਨਾਕੇ ਲਗਾਣੇ ਆ ਕਦੇ ਓਰੀਲ ਨਾਕੇ ਲਗਾ ਲੈਣੇ ਤੇ ਮੂਮੈਂਟ ਹੁੰਦੀ ਰਹਿੰਦੀ ਹੈ ਵਜ੍ਹਾ ਕੀ ਹੈ ਕਿ ਚੰਡੀਗੜ੍ਹ ਥੀ ਸਰਬ ਲੈ ਕੇ ਆ ਰਹੇ ਲੋਕ ਚੰਡੀਗੜ੍ਹ ਦੇ ਵਿੱਚ ਐਕਚੁਅਲੀ ਕੀ ਹੈ ਕਿ ਥੋੜਾ ਰੇਟ ਦਾ ਫਰਕ ਹੈਗਾ ਉੱਤੋਂ ਪਰੇ ਜਿਹੜੀ ਹੈਗੀ ਆ ਸਸਤੀ ਲੈ ਕੇ ਦਾਰੂ ਇੱਥੇ ਮਹਿੰਗੀ ਦਾਰੂ ਵੇਚਦੇ ਨੇ ਔਰ ਜ਼ਿਆਦਾਤਰ ਇਹ ਲੇਬਰ ਕਲਾਸ ਨੂੰ ਟਾਰਗੇਟ ਕਰ ਪਹਿਲਾਂ ਉਹਨਾਂ ਨੂੰ ਤੇ ਇਸ ਤਰ੍ਹਾਂ ਦਾ ਲਾਲਚ ਹੁੰਦੇ ਨੇ ਕਿ ਜੀ ਅਸੀਂ ਚੰਡੀਗੜ੍ਹ ਤੋਂ ਲੈ ਕੇ ਤੁਹਾਨੂੰ ਸ਼ਰਾਬ ਦੇ ਦਿੰਦੇ ਆਂ ਔਰ ਬਾਅਦ ਵਿੱਚ ਆਪਣੇ ਨਾਮ ਬ੍ਰਾਂਡ ਨੂੰ ਚੇਂਜ ਕਰਕੇ ਜਾਂ ਛੋਟੇ ਬੋਤਲ ਦੇ ਵਿੱਚ ਪਾਉਏ ਵਿੱਚ ਪਾ ਕੇ ਇਸ ਤਰ੍ਹਾਂ ਦੇ ਆਪ ਛੋਟੀਆਂ ਬੋਤਲ ਦੇ ਵਿੱਚ ਮਿਲਾਵਟ ਕਰਾਇਆ ਕਰਨੇ ਜਿਨ੍ਹਾਂ ਨਾਲ ਕੱਲ ਤੋਂ ਅੱਗੇ ਤੋਂ ਮਿਲ ਮਿਲਾਵਟ ਵਿੱਚ ਜਿਹੜੀ ਕਿਤੇ ਹੋਂਦੇ ਚਾਂਸ ਹੋ ਜਾਂਦੇ ਨੇ